ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਭਾਈ ਲਾਲੋ ਵਿਰਾਸਤੀ ਇਮਾਰਤਾਂ ਦੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸਾਡੀ ਵੀਡੀਓ ਦਾ ਸਾਡਾ ਮੁੱਖ ਉਦੇਸ਼ ਹੈ ਜੀ ਪੁਰਾਤਨ ਤੇ ਇਤਿਹਾਸਕ ਇਮਾਰਤਾਂ ਦੀ ਸਾਂਭ ਸੰਭਾਲ। ਤੁਸੀਂ ਆਹ ਦੇਖ ਰਹੇ ਹੋ, ਇਹ ਦਰਵਾਜ਼ਾ ਪਹਿਲਾਂ ਇਸ ਤਰ੍ਹਾਂ ਦਾ ਸੀਗਾ। ਤਿੰਨ ਭਾਗ ਪਹਿਲਾਂ ਇਹਨਾਂ ਵੀਡੀਓ ਦੇ ਆ ਚੁੱਕੇ ਆ, ਜਿਹਦੇ ਵਿੱਚ ਸਾਰਾ ਦਿਖਾਇਆ ਗਿਆ ਵੀ ਅੰਦਰੋਂ ਛੱਤਾਂ ਡਿੱਗ ਚੁੱਕੀਆਂ ਸੀ, ਉੱਤੇ ਬਣੀਆਂ ਤੁਸੀਂ ਫੁੱਲ ਪੱਤੀਆਂ ਦੇਖ ਰਹੇ ਹੋ ਜੋ ਲਹਿ ਚੁੱਕੀਆਂ ਸੀ, ਇਹਦਾ ਪਲਾਸਟਰ ਲਹਿ ਚੁੱਕਿਆ ਸੀ, ਛੱਤਾਂ ਡਿੱਗ ਚੁੱਕੀਆਂ ਸੀ। ਇਹ ਪਹਿਲਾਂ ਇਸ ਤਰ੍ਹਾਂ ਦਾ ਸੀ, ਹੁਣ ਤੇ ਫੇਰ ਇਹ ਦਰਵਾਜ਼ਾ ਇਸ ਤਰ੍ਹਾਂ ਦਾ ਬਣ ਗਿਆ। ਤੇ ਇਸ ਤੋਂ ਬਾਅਦ ਆ ਜਿੰਨੀ ਵੀ ਤੁਸੀਂ ਇਹਦੇ ਉੱਤੇ ਫੁੱਲ ਪੱਤੀਆਂ ਮੀਨਾਕਾਰੀ ਹੋਈ ਵੀ ਦੇਖ ਰਹੇ ਹੋ, ਇਹ ਹੂਬਹੂ ਜਿਵੇਂ ਪਹਿਲਾਂ ਹੋਈ ਵੀ ਸੀ, ਉਸੇ ਤਰ੍ਹਾਂ ਹੋਈ ਕੀਤੀ ਗਈ ਹੈ। ਇਹਦੇ ਵਿੱਚ ਕੋਈ ਵੀ ਕਿਸੇ ਵੀ ਕਿਸਮ ਦਾ ਬਦਲਾਵ ਨਹੀਂ ਕੀਤਾ ਗਿਆ। ਜੇਕਰ ਤੁਸੀਂ ਇਹਦੀਆਂ ਫੁੱਲ ਪੱਤੀਆਂ, ਇਹਦੀ ਬਨਾਵਟ, ਇਹਦੇ ਗੋਲੇ ਦੇਖੋਗੇ ਤਾਂ ਬਾਕਮਾਲ ਆ ਦੇਖਣ ਵਾਲੇ। ਉਦੋਂ ਵਾਲੇ ਕਾਰੀਗਰਾਂ ਨੇ ਵੀ ਜੋ ਬਣਾਏ, ਉਹ ਵੀ ਬਹੁਤ ਬਾਕਮਾਲ ਸੀ। ਜਿਹੜੇ ਹੁਣ ਡਿਜ਼ਾਈਨ ਬਣਾਏ ਹੈ, ਉਹ ਵੀ ਬਾਕਮਾਲ ਹੈ। ਉਹ ਪਹਿਲਾਂ ਵਾਂਗੂ ਹੀ ਬਣਾਏ ਗਏ ਆ, ਉਹਦੇ ਵਿੱਚ ਕੋਈ ਵੀ ਬਦਲਾਵ ਨਹੀਂ ਕੀਤਾ ਗਿਆ। ਹਰ ਇਮਾਰਤ ਦੀ ਸਾਂਭ ਸੰਭਾਲ ਇਸੇ ਤਰ੍ਹਾਂ ਹੋਣੀ ਚਾਹੀਦੀ ਹੈ ਵੀ ਜਿਵੇਂ ਦੀ ਉਹ ਸੀਗੀ ਇਮਾਰਤ, ਉਵੇਂ ਦੀ ਹੀ ਬਣਨੀ ਚਾਹੀਦੀ ਹੈ। ਇਹਨਾਂ ਇਤਿਹਾਸਕ ਇਮਾਰਤਾਂ 'ਚ ਕਿਸੇ ਵੀ ਕਿਸਮ ਦਾ ਕੋਈ ਬਦਲਾਵ ਨਹੀਂ ਹੋਣਾ ਚਾਹੀਦਾ। ਜੇਕਰ ਉਹ 'ਚ ਤੁਸੀਂ ਬਦਲਾਵ ਕਰਦੇ ਹੋ ਤਾਂ ਉਹ ਨਵੀਂ ਇਮਾਰਤ ਬਣ ਜਾਂਦੀ ਹੈ, ਉਹ ਪੁਰਾਤਨ ਨਹੀਂ ਰਹਿੰਦੀ। ਇਹਦੀ ਬਹੁਤ ਬਰੀਕੀ ਨਾਲ ਛੋਟੀ ਤੋਂ ਛੋਟੀ ਚੀਜ਼ ਦਾ ਧਿਆਨ ਰੱਖਣਾ ਬਣਦਾ ਹੈ ਵੀ ਜਿਹੜਾ ਫੁੱਲ ਜਿਵੇਂ ਬਣਿਆ ਹੋਇਆ ਹੈ, ਉਸੇ ਢੰਗ ਤਰੀਕੇ ਨਾਲ ਹੀ ਬਣੇ, ਉਸੇ ਮਸਾਲੇ ਨਾਲ ਬਣੇ। ਬੜੀ ਬਰੀਕੀ ਨਾਲ ਇਹਦਾ ਕੰਮ ਹੋਇਆ ਹੈ, ਬੜੀ ਬਰੀਕੀ ਨਾਲ ਜਾਂਚ ਕੀਤੀ ਗਈ ਹੈ ਇਹਨਾਂ ਕੰਮਾਂ ਦੀ। ਬੜਾ ਬਰੀਕੀ ਨਾਲ ਉਹਨਾਂ ਨੂੰ ਪਹਿਲਾਂ ਕਾਗਜ਼ ਤੇ ਛਾਪਿਆ ਗਿਆ ਹੈ। ਉਹਨਾਂ ਫੁੱਲਾਂ ਨੂੰ ਜੋ ਅੱਧੇ ਢਹਿ ਚੁੱਕੇ ਸੀ, ਅੱਧੇ ਕੁ ਸੀਗੇ, ਤੇ ਉਹਨਾਂ ਨੂੰ ਬੜੇ ਵਧੀਆ ਢੰਗ ਨਾਲ ਪਹਿਲਾਂ ਛਾਪ ਕੇ ਉਹਨਾਂ ਨੂੰ ਰੱਖਿਆ ਗਿਆ। ਫਿਰ ਉਹ ਲਾਹ ਕੇ ਉਹ ਸਾਰੀ ਲਪਾਈ ਪਹਿਲਾਂ ਵਾਲੀ, ਉਹ ਫੁੱਲ ਪੱਤੀਆਂ, ਤਾਂ ਨਵੀਂ ਲਪਾਈ ਕਰਕੇ ਉੱਤੇ ਇਹ ਛਾਪੇ ਗਏ ਆ। ਇਸੇ ਤਰ੍ਹਾਂ ਮੈਂ ਕਹਿਣਾ ਚਾਹੁੰਦਾ ਵੀ ਹਰ ਜਗ੍ਹਾ ਜਿੱਥੇ ਵੀ ਕਿਤੇ ਕੋਈ ਪੁਰਾਤਨ ਖੂਹ ਖੜਾ ਹੈ, ਪੁਰਾਤਨ ਹਵੇਲੀ ਖੜੀ ਹੈ ਜਾਂ ਇਤਿਹਾਸਕ ਹੈ, ਜਿੱਥੇ ਕਿਤੇ ਗੁਰੂ ਸਾਹਿਬ ਆਏ ਹੈ ਜਾਂ ਗੁਰੂ ਸਾਹਿਬ ਦਾ ਕਿਤੇ ਕੋਈ ਵੀ ਨਿਸ਼ਾਨੀ ਪਈ ਹੈ, ਤਾਂ ਉਹਨੂੰ ਇਸੇ ਤਰ੍ਹਾਂ ਦੁਬਾਰਾ ਤਿਆਰ ਕਰਨਾ ਚਾਹੀਦਾ ਹੈ ਵੀ ਉਹਨੂੰ ਨਵਾਂ ਨਹੀਂ ਬਣਾਉਣਾ ਚਾਹੀਦਾ। ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ, ਜਦੋਂ ਪਤਾ ਚੱਲਦਾ ਵੀ ਇੱਥੇ ਗੁਰੂ ਸਾਹਿਬ ਆਏ ਸੀ, ਇੱਥੇ ਬੈਠੇ ਸੀ, ਵੀ ਉਹ ਜਦੋਂ ਪਤਾ ਲੱਗਦਾ ਵੀ ਉਹ ਇਮਾਰਤ ਕਿੱਥੇ ਗਈ, ਤਾਂ ਉਹ ਕਹਿ ਦਿੰਦੇ ਆ ਵੀ ਹੁਣ ਉਸ ਜਗ੍ਹਾ ਤੇ ਗੁਰਦੁਆਰਾ ਬਣਾਤਾ।
ਠੀਕ ਹੈ, ਗੁਰਦੁਆਰਾ ਬਣਾਉਣਾ ਵੀ ਜ਼ਰੂਰੀ ਹੈ, ਚਲੋ ਬਣਾ ਦਿਓ, ਇੱਕ ਸਾਈਡ ਤੇ ਬਣਾ ਦਿਓ, ਪਰ ਜਿੱਥੇ ਕਿਤੇ ਕੋਈ ਇਮਾਰਤ ਪੁਰਾਤਨ ਖੜ੍ਹੀ ਹੈ, ਉਹਨੂੰ ਉਵੇਂ ਦਾ ਉਵੇਂ ਸੰਭਾਲਿਆ ਜਾਵੇ ਜਿਵੇਂ ਇਸ ਦਰਵਾਜ਼ੇ ਨੂੰ ਸੰਭਾਲਿਆ ਗਿਆ। ਆਹ ਅੰਦਰੋਂ ਤੁਸੀਂ ਦੇਖ ਰਹੇ ਹੋ ਵੀ ਅੰਦਰੋਂ ਫਰਮੇ ਵਾਲੀਆਂ ਡਾਟਾਂ ਲੱਗ ਚੁੱਕੀਆਂ। ਹਜੇ ਇਹਨਾਂ ਗੇਟ ਦੇ ਉਤਲੇ ਪਾਸੇ ਜੋ ਪੁਰਾਤਨ ਪਾਲਕੀਆਂ ਸੀਗੀਆਂ, ਜੋ ਪੁਰਾਤਨ ਵਿਭਾਗ ਨੇ ਦੱਸਿਆ, ਉਹ ਹੁਣ ਤੁਸੀਂ ਇਦੂੰ ਬਾਅਦ ਬਣਦੀਆਂ ਦੇਖੋਗੇ। ਆਹ ਦੂਜਾ ਭਾਗ ਹੈ। ਤੀਜੇ ਭਾਗ 'ਚ ਹੁਣ ਤੁਸੀਂ ਦੇਖੋਗੇ ਵੀ ਤੁਹਾਨੂੰ ਮੈਂ ਸਭ ਤੋਂ ਪਹਿਲਾਂ ਪੁਰਾਣਾ ਦਿਖਾਇਆ, ਉਸ ਤੋਂ ਬਾਅਦ ਆਹ ਲਪਾਈ ਹੁੰਦੀ ਦਿਖਾਈ, ਥੱਲੜੀ ਮੀਨਾਕਾਰੀ ਦਿਖਾਈ। ਹੁਣ ਤੁਸੀਂ ਦੇਖੋਗੇ ਆਹ ਸਟੇਸ਼ਨ ਦੇ ਬਿਲਕੁਲ ਸਾਹਮਣੇ ਹੈ ਜੀ ਇਹ ਦਰਵਾਜ਼ਾ। ਸ਼ਹਿਰ ਦੇ ਅੰਦਰ ਦਾਖਲ ਹੋਣ ਲਈ ਇਹ ਪੁਰਾਤਨ ਦਰਵਾਜ਼ਾ ਹੈ। ਇਹ ਮੰਡੀਆਂ ਦੇ, ਹਰੇਕ ਮੰਡੀ 'ਚ ਬਣੇ ਹੁੰਦੇ ਸੀ ਚਾਰ ਚਾਰ ਦਰਵਾਜ਼ੇ, ਤੇ ਇਹ ਦਰਵਾਜ਼ੇ ਰਾਤ ਸਮੇਂ ਬੰਦ ਹੋ ਜਾਇਆ ਕਰਦੇ ਸੀ। ਸੁਰੱਖਿਆ ਦੇ ਪੱਖ ਤੋਂ ਇਹ ਉਦੋਂ ਦੇ ਮਹਾਰਾਜਾ ਨੇ ਬਣਾਏ ਸੀ। ਇਹ ਮਹਾਰਾਜਾ ਪਟਿਆਲਾ ਦੇ, ਪਟਿਆਲਾ ਰਿਆਸਤ ਚ ਆਉਂਦਾ ਹੋਣ ਕਰਕੇ ਮਹਾਰਾਜਾ ਪਟਿਆਲਾ ਨੇ ਬਣਾਇਆ ਸੀ ਇਹ ਦਰਵਾਜ਼ਾ, ਜਿਨ੍ਹਾਂ ਨੇ ਇਹ ਮੰਡੀਆਂ, ਇਹ ਸ਼ਹਿਰ ਵਸਾਏ। ਆਹ ਹੁਣ ਤੁਸੀਂ ਦੇਖ ਰਹੇ ਹੋ ਉਤਲੇ ਪਾਸੇ ਇਹਦੀਆਂ ਪਾਲਕੀਆਂ ਦਾ ਕੰਮ ਚੱਲ ਰਿਹਾ ਹੈ, ਜਿਹੜਾ ਕਿ ਬਹੁਤ ਬਰੀਕੀ ਨਾਲ ਕੰਮ ਹੋ ਰਿਹਾ। ਉਹਨਾਂ ਪਾਲਕੀਆਂ ਦਾ ਵੀ ਉਸੇ ਢੰਗ ਤਰੀਕੇ ਨਾਲ ਚੂਨੇ ਦੇ ਵਿੱਚ, ਉਹਦੇ ਵਿੱਚ ਸਾਰੀ ਜਿੰਨੀ ਵੀ ਮੀਨਾਕਾਰੀ ਦਾ ਕੰਮ ਹੋ ਰਿਹਾ, ਉਹ ਸਾਰਾ ਚੂਨੇ 'ਚ ਹੋ ਰਿਹਾ ਹੈ। ਸ਼ਹਿਰ ਦਾ ਨਾਂ ਤੁਹਾਨੂੰ ਪਤਾ ਹੀ ਹੈ, ਸੁਨਾਮ ਊਧਮ ਸਿੰਘ ਵਾਲਾ। ਉਸ ਪਾਲਕੀ ਦੇ ਉਤਲੇ ਪਾਸੇ ਵੀ ਉਹੀ ਨਾਮ ਲਿਖਿਆ ਗਿਆ ਹੈ, ਜੋ ਹੁਣ ਤੁਸੀਂ ਅੱਗੇ ਵੀਡੀਓ 'ਚ ਦੇਖੋਗੇ। ਇਹਦੀਆਂ ਇਹ ਪਾਲਕੀਆਂ ਜੋ ਬਣਾ ਰਹੇ ਆ ਮਿਸਤਰੀ ਜੀ, ਇਹਨਾਂ ਨਾਲ ਮੁਲਾਕਾਤ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਜਿੰਨੇ ਵੀ ਇਸ ਤਰ੍ਹਾਂ ਦਾ ਕੰਮ ਕਰਨ ਵਾਲੇ ਕਲਾਕਾਰ ਹੈ, ਕੋਈ ਮਿਸਤਰੀ ਹੈ, ਕੋਈ ਮਜ਼ਦੂਰ ਹੈ, ਜਿਹੜੇ ਕੋਈ ਇਹਨਾਂ ਵਿੱਚ ਹਿੱਸਾ ਵੀ, ਉਹਨਾਂ ਨਾਲ ਗੱਲਬਾਤ ਹੋਣੀ ਜਾਂ ਲੋਕਾਂ ਦੇ ਸਾਹਮਣੇ ਆਉਣੇ, ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਇਹੋ ਜਿਹਾ ਕੰਮ ਕਰਵਾਉਣ ਵਾਲੇ ਬਹੁਤ ਲੋਕ ਹੈ, ਪਰ ਕਰਨ ਵਾਲੇ ਹੈ ਨਹੀਂ। ਜਦੋਂ ਕਰਨ ਵਾਲਾ ਸਹੀ ਬੰਦਾ ਨਹੀਂ ਮਿਲਦਾ ਤਾਂ ਕਰਕੇ ਉਹ ਢਾਹ ਕੇ ਨਵੀਂ ਇਮਾਰਤ ਬਣਾਉਣੀ ਬਹੁਤ ਸੌਖੀ ਗੱਲ ਹੈ, ਪਰ ਇਸ ਨੂੰ ਸੰਭਾਲਣਾ ਬਹੁਤ ਔਖੀ ਗੱਲ ਕਹਿ ਸਕਦਾ ਮੈਂ। ਔਖੀ ਗੱਲ ਇਸ ਕਰਕੇ ਵੀ ਉਹ ਸਮਾਨ ਉਹੋ ਜਿਹਾ ਬਣਾਉਣਾ ਥੋੜ੍ਹਾ ਜਿਹਾ ਔਖਾ ਲੱਗਦਾ, ਨਵਾਂ ਅਗਲਾ ਮਿੰਟ 'ਚ ਬਣਾ ਦਿੰਦਾ, ਉਹ 'ਚ ਕੋਈ ਬਦਲਾਵ ਹੋ ਜੂ ਤਾਂ ਵੀ ਕੋਈ ਗੱਲ ਨਹੀਂ। ਇਹਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਬਦਲਾਵ ਨਹੀਂ ਕੀਤਾ ਗਿਆ। ਮਿਸਤਰੀ ਕੁਲਵੀਰ ਸਿੰਘ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਆਹ ਚੂਨਾ ਬਣ ਰਿਹਾ, ਚੂਨੇ ਵਾਲੀ ਆਹ ਮਸ਼ੀਨ ਚੱਲ ਰਹੀ ਹੈ। ਇਹ ਬਾਈ ਜੀ ਚੂਨਾ ਬਣਾ ਕੇ ਉੱਤੇ ਉਹਨਾਂ ਨੂੰ ਫੜਾ ਰਹੇ ਆ ਤੇ ਉਹ ਉੱਤੇ ਹੌਲੀ ਹੌਲੀ ਲਾ ਰਹੇ ਆ। ਆਹ ਅੰਦਰੋਂ ਤੁਸੀਂ ਦੇਖ ਰਹੇ ਹੋ ਹੁਣ ਵੀ ਆਹ ਡਾਟਾਂ ਦੀ, ਆਹ ਕੰਧਾਂ ਦੀ ਕਿੰਨੀ ਸਫਾਈ ਦਿਖ ਰਹੀ ਹੈ। ਇਹਦੇ ਉੱਤੇ ਇੱਕ ਚੂਨੇ ਨਾਲ ਹੀ ਪਟੀਨ ਬਣਾ ਕੇ ਕੀਤੀ ਗਈ ਹੈ, ਜੋ ਇਸੇ ਰੰਗ ਦੀ ਹੈ, ਜੋ ਕਿ ਹਰ ਤਰ੍ਹਾਂ ਦੇ ਜੋੜ ਨੂੰ ਜਾਂ ਕਿਤੇ ਕੋਈ ਥੋੜ੍ਹੀ ਬਹੁਤੀ ਕਮੀ ਸੀ ਤਾਂ ਉਹ ਇਸ ਪਟੀਨ ਨਾਲ ਹੋਰ ਜ਼ਿਆਦਾ ਸਾਫ਼ ਹੋ ਰਹੀ ਹੈ। ਆਹ ਤੁਸੀਂ ਸਫਾਈ ਦੇਖ ਰਹੇ ਹੋ ਵੀ ਦੇਖਣ 'ਚ ਹਲੇ ਰੰਗ ਰੋਗਨ ਦਾ ਕੰਮ ਤਾਂ ਹਜੇ ਚੱਲਣਾ ਹੈ, ਕੱਲੀ ਪਟੀਨ ਨਾਲ ਹੀ ਇਹ ਕਿੰਨਾ ਸੋਹਣਾ ਲੱਗ ਰਿਹਾ, ਕਿੰਨਾ ਵਧੀਆ ਲੱਗ ਰਿਹਾ। ਆਹ ਦਰਵਾਜ਼ੇ ਦਾ ਅੰਦਰਲਾ ਹਿੱਸਾ ਹੈ।
ਸ਼ਹਿਰ ਦਾ ਅੰਦਰਲਾ ਪਾਸਾ ਆ ਗਿਆ ਇਹ। ਆਹ ਪੌੜੀਆਂ ਇੱਕ ਸਾਈਡ ਤੇ, ਦੂਜੀ ਸਾਈਡ ਤੇ ਦੋ ਬੈਠਕਾਂ ਬਣੀਆਂ ਹੋਈਆਂ, ਜਿਹਦੇ ਵਿੱਚ ਉਸ ਟਾਈਮ ਦੇ ਚੌਕੀਦਾਰ, ਪਹਿਰੇਦਾਰ ਰਹਿੰਦੇ ਹੋਣਗੇ। ਤੇ ਪੌੜੀਆਂ ਦੇ ਉੱਤੇ ਵੀ ਉਹੀ ਪੱਥਰ, ਲਾਲ ਪੱਥਰ ਜੋ ਪੁਰਾਣੇ ਢੰਗ ਦਾ ਹਰ ਕਿਲਿਆਂ 'ਚ, ਹਰ ਪੁਰਾਣੀ ਇਮਾਰਤ 'ਚ ਵਰਤਿਆ ਗਿਆ, ਉਹ ਲਾਇਆ ਗਿਆ। ਇਹ ਪਾਣੀ ਨੂੰ ਸੋਖਦਾ ਵੀ ਹੈ, ਤਿਲਕਣ ਵੀ ਨਹੀਂ ਹੁੰਦੀ। ਪੌੜੀਆਂ ਦੇ ਉੱਤੇ ਵੀ ਡਾਟ ਬਣੀ ਹੋਈ ਹੈ। ਇੱਧਰ ਬਾਈ ਕੁਲਵੀਰ ਸਿੰਘ ਲੱਗਿਆ ਪਿਆ ਕੰਮ ਕਰਨ ਤੇ ਦੂਜੇ ਪਾਸੇ ਜੋ ਮਿਸਤਰੀ ਕੰਮ ਕਰ ਰਿਹਾ, ਉਹ ਇਹਨਾਂ ਦੇ ਛੋਟੇ ਭਰਾ ਹੈ ਤੇ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਤੁਸੀਂ ਦੇਖੋਗੇ ਆ ਪਾਲਕੀ ਦੇ ਉੱਤੇ ਵੀ ਬਹੁਤ ਬਰੀਕੀ ਨਾਲ ਕੰਮ ਕੀਤੇ ਗਏ ਆ। ਉਤਲੇ ਪਾਸੇ ਆਹ ਨਾਗ ਪੱਤੀਆਂ ਹਰ ਥਾਂ ਤੇ ਬਣਾਈਆਂ ਗਈਆਂ। ਹਰ ਉਹ ਢੰਗ ਤਰੀਕਾ ਵਰਤਿਆ ਗਿਆ ਜੋ ਪਹਿਲਾਂ ਇਸ ਦਰਵਾਜ਼ੇ ਦੇ ਉੱਤੇ ਬਣਿਆ ਹੋਇਆ ਸੀ। ਇਹਦੇ ਵਿੱਚ ਕਦੇ ਵੀ, ਮੈਂ ਬਾਰ-ਬਾਰ ਕਹਿ ਰਿਹਾ ਵੀ ਕੋਈ ਨਵੀਂ ਢੰਗ ਤਰੀਕੇ ਦੀ ਕੋਈ ਵੀ ਫੁੱਲ ਪੱਤੀ ਨਹੀਂ ਬਣਾਈ ਗਈ। ਪਰ ਸੋਚਣ ਵਾਲੀ ਗੱਲ ਹੈ ਵੀ ਇਸ ਤਰ੍ਹਾਂ ਦਾ ਕੰਮ ਕਰਨ ਵਾਲੇ ਮਿਸਤਰੀ ਬਹੁਤ ਘੱਟ ਹੈ। ਤੇ ਆਹ ਤੁਸੀਂ ਦੇਖ ਰਹੇ ਹੋ ਨਾਮ ਲਿਖਿਆ ਹੋਇਆ ਸੁਨਾਮ ਊਧਮ ਸਿੰਘ ਵਾਲਾ। ਤੇ ਆਹ ਕਿੰਨੀ ਸੋਹਣੀ ਜਾਲੀ ਕੱਟੀ ਗਈ ਹੈ ਜੋ ਇਹਦੇ ਵਿੱਚ ਆਹ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਪਰ ਮਿਸਤਰੀ ਕੁਲਵੀਰ ਸਿੰਘ ਜੀ ਨਾਲ ਗੱਲਬਾਤ ਆਪਾਂ ਜ਼ਰੂਰ ਕਰਾਂਗੇ ਵੀ ਉਹ ਕਿੱਥੋਂ ਕੰਮ ਸਿੱਖੇ ਇਹ ਤੇ ਕਿੱਥੇ ਕਿੱਥੇ ਉਹਨਾਂ ਦਾ ਕੰਮ ਚੱਲ ਰਿਹਾ ਹੈ। ਜੇ ਕੋਈ ਕੰਮ ਕਰਾਉਣਾ ਚਾਹੁੰਦਾ ਤਾਂ ਉਹ ਕਿਵੇਂ ਉਹਨਾਂ ਨਾਲ ਰਾਬਤਾ ਕਰ ਸਕਦਾ, ਉਹਨਾਂ ਦਾ ਮੋਬਾਈਲ ਨੰਬਰ, ਉਹਨਾਂ ਦਾ ਪਿੰਡ, ਸਾਰਾ ਕੁਝ ਇਸ ਵੀਡੀਓ 'ਚ ਤੁਸੀਂ ਅੱਗੇ ਦੇਖੋਗੇ। ਤੇ ਬਾਕੀ ਚੰਗਾ ਕੰਮ ਕਰਨ ਵਾਲੇ ਬਹੁਤ ਘੱਟ ਮਿਸਤਰੀ ਆ, ਬਹੁਤ ਘੱਟ ਹੈ। ਊਂ ਕੰਮ ਸਾਰੇ ਹੀ ਕਰੀ ਜਾਂਦੇ ਹੁੰਦੇ ਆ, ਕੰਮ ਸਾਰੇ ਹੀ ਵਧੀਆ ਹੈ, ਪਰ ਜੋ ਕਿ ਪੁਰਾਤਨ ਕੰਮ ਕਰਨ ਵਾਲੇ ਆ, ਉਹ ਮਿਸਤਰੀ ਬਹੁਤ ਘੱਟ ਹੈ ਪੰਜਾਬ ਦੇ ਵਿੱਚ। ਰਾਜਸਥਾਨ ਜਾਂ ਹੋਰ ਸੂਬਿਆਂ ਦੇ ਵਿੱਚ ਹੈਗੇ ਆ। ਕੋਈ ਵੀ ਇਸ ਤਰ੍ਹਾਂ ਦਾ ਕੰਮ ਕਰਨਾ ਹੁੰਦਾ ਤਾਂ ਬਾਹਰਲੀਆਂ ਕੰਪਨੀਆਂ ਆ ਕੇ ਕਰ ਰਹੀਆਂ। ਮੈਂ ਜਿੰਨੇ ਵੀ ਇੱਥੇ ਕਿਲੇ ਦੇਖਦਾ, ਦੀਵਾਨ ਟੋਡਰਮਲ ਦੀ ਹਵੇਲੀ ਦੇਖਦਾ ਤਾਂ ਉਹ ਇੱਕ ਲਖਨਊ ਦੀ ਕੰਪਨੀ ਹੈ, ਉਹ ਆ ਕੇ ਕਰ ਰਹੀ ਹੈ, ਪਰ ਪੰਜਾਬ ਦਾ ਕੋਈ ਵੀ ਬੰਦਾ ਨਹੀਂ ਉਹ ਕੰਮ ਕਰ ਰਿਹਾ। ਤੇ ਆਪਾਂ ਹੁਣ ਕਰਾਂਗੇ ਮਿਸਤਰੀ ਕੁਲਵੀਰ ਸਿੰਘ ਜੀ ਨਾਲ ਗੱਲਬਾਤ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਠਾਕ ਹੈ? ਬਾਈ ਜੀ, ਪਹਿਲਾਂ ਤੁਸੀਂ ਵੱਡੇ ਤੁਸੀਂ ਲੱਗਦੇ ਹੋ, ਤੁਸੀਂ ਆਪਣਾ ਨਾਮ ਦੱਸੋ ਜੀ, ਨਾਮ ਕੀ ਹੈ?
ਮੇਰਾ ਨਾਮ ਵੀਰੇ ਕਾਲਾ ਹੈਗਾ।
ਪੱਕਾ ਨਾਮ ਦੱਸੋ ਜੀ, ਕਾਲਾ ਛੋਟਾ ਨਾਂ ਹੋ ਗਿਆ।
ਕੁਲਵੀਰ ਸਿੰਘ ਹੈ ਵੀਰੇ।
ਕੁਲਵੀਰ ਸਿੰਘ ਕਾਲਾ, ਠੀਕ ਹੈ ਬਾਈ। ਕਿਹੜਾ ਪਿੰਡ ਆ ਬਾਈ ਆਪਣਾ?
ਪਿੰਡ ਛਾਜਲੀ ਵੀਰੇ।
ਪਿੰਡ ਛਾਜਲੀ।
ਹਾਂਜੀ।
ਪਿਤਾ ਜੀ ਦਾ ਕੀ ਨਾਮ ਹੈ ਜੀ?
ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ। ਦਾਦਾ ਜੀ ਦਾ?
ਜੋਗਿੰਦਰ ਸਿੰਘ ਜੀ।
ਜੋਗਿੰਦਰ ਸਿੰਘ ਸਰਦਾਰ ਜੋਗਿੰਦਰ ਸਿੰਘ, ਠੀਕ ਹੈ ਬਾਈ। ਤੇ ਤੁਸੀਂ ਬਾਈ ਜੀ ਇਹ ਕੰਮ ਕਦੋਂ ਕੁ ਕਰਨਾ ਸ਼ੁਰੂ ਕੀਤਾ? ਆਪਣੇ ਆਈਡੀਆ ਮੁਤਾਬਕ ਤੁਸੀਂ ਦੱਸੋ ਵੀ ਤੁਸੀਂ ਕਦੋਂ ਕੁ ਕੰਮ ਇਹ ਕਿੱਥੋਂ ਸਿੱਖੇ, ਕਦੋਂ ਸ਼ੁਰੂ ਕੀਤਾ?
ਅਸੀਂ ਵੀਰੇ, ਸਾਡਾ ਇੱਕ ਉਸਤਾਦ ਸੀ ਭਵਾਨੀਗੜ੍ਹ ਦਾ।
ਭਵਾਨੀਗੜ੍ਹ ਦਾ।
ਹਾਂਜੀ, ਉਹਦੇ ਕੋਲ ਕੰਮ ਸਿੱਖਿਆ, ਪਹਿਲਾਂ ਹਰਿਆਣੇ 'ਚ ਕੰਮ ਕਰਦੇ ਗੁਰੂ ਘਰਾਂ ਦਾ।
ਠੀਕ ਹੈ ਜੀ, ਉਹਨਾਂ ਦਾ ਕੀ ਨਾਮ ਸੀਗਾ ਜੀ?
ਉਹਨਾਂ ਜੀਤੀ ਦੀ ਵੀਰੇ।
ਅੱਛਾ।
ਹਾਂਜੀ, ਤੇ ਹੁਣ ਉਹ ਰਹੇ ਨਹੀਂ ਹੈਗੇ ਨਾ ਇਸ ਦੁਨੀਆ 'ਚ।
ਅੱਛਾ।
ਤੇ ਉਹਨਾਂ ਤੋਂ ਕੰਮ ਸਿੱਖੇ ਤੇ ਕਰਦੇ ਕਰਦੇ ਹੌਲੀ ਹੌਲੀ ਗਾਹਾਂ ਕਲਾਸੀਕਲ ਕੰਮਾਂ 'ਚ ਪੈ ਗਏ ਵੀਰੇ।
ਠੀਕ, ਪੈ ਗਏ, ਪੈ ਗਏ।
ਬਾਕੀ ਟਾਇਲ ਪੱਥਰ ਦਾ ਸਾਰਾ ਕੰਮ ਕਰਦੇ ਸੀ।
ਠੀਕ ਹੈ, ਠੀਕ ਹੈ।
ਹਾਂਜੀ।
ਤੁਸੀਂ ਆਹ ਕੋਲੇ ਰੱਖੋ। ਤੇ ਤੁਸੀਂ ਵੀ ਜਿਵੇਂ ਹੁਣ ਇਹ ਕੰਮ ਕਰ ਰਹੇ ਹੋ, ਇਹ ਕੰਮ ਕਿਤੇ ਹੋਰ ਜਾ ਕੇ ਕਰਨਾ ਹੋਵੇ, ਉਹ ਕਰ ਸਕਦੇ ਹੋ ਜੀ?
ਹਾਂਜੀ ਹਾਂਜੀ, ਜ਼ਰੂਰ।
ਵੀ ਇਹ ਇੱਥੇ ਸੁਨਾਮ ਦੇ ਨੇੜੇ ਤੇੜੇ ਕਰਦੇ ਹੋ ਕਿ ਜਾਂ ਵੀ ਦੂਰ ਨੇੜੇ ਵੀ ਜਾ ਕੇ ਕਰ ਸਕਦੇ ਹੋ ਕੰਮ ਨੂੰ? ਵੀ ਕੋਈ ਕਰਵਾਉਣਾ ਚਾਹਵੇ ਤਾਂ, ਕਿਉਂਕਿ ਆਪਾਂ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ, ਤੁਹਾਡੀ ਕਲਾ ਲੋਕਾਂ ਤੱਕ ਦਿਖਾਉਣਾ ਚਾਹੁੰਦੇ ਹਾਂ।
ਹਾਂ ਸਰ, ਹਾਂ, ਜੇ ਕੋਈ ਕਰਵਾਉਣਾ।
ਵੀ ਕੋਈ ਵੀ ਕੰਮ ਹੈ ਕਰਾਉਣਾ ਚਾਹੋ, ਤੁਸੀਂ ਜਾ ਕੇ ਕਰ ਦਿਓਗੇ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਜ਼ਰੂਰ ਕਰਾਂਗੇ ਜੀ।
ਠੀਕ ਹੈ ਬਾਈ, ਠੀਕ ਹੈ। ਤੇ ਹੁਣ ਕੰਮ ਕਿੱਥੇ ਕਿੱਥੇ ਚੱਲ ਰਿਹਾ ਤੁਹਾਡੇ?
ਹੁਣ ਇੱਕ ਤੇ ਇਹੀ ਚੱਲ ਰਹੀ ਸੁਨਾਮ ਦੇ ਵਿੱਚ, ਤੇ ਇੱਕ ਛਾੜ ਆ, ਉਹ ਵੀ ਬੰਦ ਕਰਤੀ ਜੀ ਹੁਣ।
ਅੱਛਾ ਜੀ।
ਤੇ ਇੱਕ ਬਾਬਾ ਵੈਰ ਸਿੰਘ ਵਾਲਾ ਦਿੜਬਾ।
ਅੱਛਾ ਜੀ। ਅੱਛਾ, ਉੱਥੇ ਕੀ ਬਣ ਰਿਹਾ ਜੀ?
ਉੱਥੇ ਗੁਰੂ ਘਰ ਤਿਆਰ ਹੋ ਰਹੀ, ਟਾਇਲ ਦਾ ਕੰਮ ਚੱਲ ਰਿਹਾ ਜੀ।
ਠੀਕ ਹੈ, ਠੀਕ ਹੈ। ਤੇ ਇਹ ਬਾਈ ਜੀ ਤੁਹਾਡੇ ਸਕੇ ਭਰਾ ਹੈ?
ਹਾਂਜੀ, ਇਹ ਮੇਰੇ ਮਾਸੀ ਦਾ ਮੁੰਡਾ ਜੀ।
ਅੱਛਾ ਮੁੰਡਾ, ਠੀਕ ਹੈ। ਆਜੋ ਉਹਨਾਂ ਨਾਲ ਵੀ ਗੱਲਬਾਤ ਕਰੀਏ। ਕੀ ਨਾਮ ਹੈ ਬਾਈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰ ਜੀ। ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਸਿੰਘ, ਠੀਕ ਹੈ ਜੀ।
ਹਾਂਜੀ।
ਪਿਤਾ ਜੀ ਦਾ ਨਾਮ?
ਜੋਗਿੰਦਰ ਸਿੰਘ ਜੀ।
ਜੋਗਿੰਦਰ ਸਿੰਘ, ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਵੀਰ ਜੀ ਕਦੋਂ ਆਪਸ ਵਿੱਚ ਜੁੜੇ ਹੋਏ ਹੋ ਕੰਮ ਤੇ, ਕਿ ਸ਼ੁਰੂ ਤੋਂ ਹੀ ਇਕੱਠੇ ਹੋ?
ਨਹੀਂ, ਅਸੀਂ 2016 ਚ ਜੁੜੇ ਸੀ।
2016 ਚ, ਹੁਣ 2025, 9-10 ਸਾਲ ਹੋ ਗਏ।
ਹਾਂਜੀ।
ਬਹੁਤ ਚੰਗਾ ਪਿਆਰ ਆ ਤੁਹਾਡਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਦੇਖੋ, ਉਹ ਤਾਂ 9 ਦਿਨ ਵੀ ਕੱਟਣੇ ਔਖੇ ਹੋ ਜਾਂਦੇ ਆ।
ਨਹੀਂ ਨਹੀਂ, ਇਹ ਗੱਲ।
ਤੇ ਤੁਹਾਨੂੰ ਭਰਾਵਾਂ ਨੂੰ ਵਾਹਿਗੁਰੂ ਆਈਂ ਰੱਖੇ, ਕਿਉਂਕਿ ਏਕਤਾ ਨਾਲ ਹੀ ਸਾਰਾ ਕੁਝ ਹੈ।
ਹਾਂਜੀ।
ਦੇਖੋ, ਤੁਸੀਂ ਉੱਧਰ ਕੰਮ ਕਰੀ ਜਾਂਦੇ ਹੋ, ਇਹ ਉੱਧਰ ਕਹਿੰਦੇ ਆ, ਕਿਸੇ ਵੇਲੇ ਉਹਨਾਂ ਨੂੰ ਕੰਮ ਹੋ ਗਿਆ ਤਾਂ ਇੱਥੇ ਕੰਮ ਨਹੀਂ ਰੁਕਦਾ,
ਹਾਂਜੀ।
ਹਾਂਜੀ।
ਕਿਸੇ ਵੇਲੇ ਤੁਹਾਨੂੰ ਕੰਮ ਹੋ ਗਿਆ ਤਾਂ ਕੰਮ ਨਹੀਂ ਰੁਕਦਾ।
ਹਾਂਜੀ।
ਕਈ ਵਾਰੀ ਇਹੀ ਗੱਲ ਅਸੀਂ ਸਮਝ ਨਹੀਂ ਪਾ ਰਹੇ, ਮਤਲਬ ਸਾਡੇ ਮਿਸਤਰੀ ਭਰਾ ਵਿਚਾਰੇ ਇਕੱਲੇ ਇਕੱਲੇ ਜ਼ਿਆਦਾ
ਠੀਕ ਹੈ।
ਕੱਲੇ ਕੱਲੇ।
ਹਾਂਜੀ।
ਉਹ ਆ ਵੀ ਉਸ ਤੋਂ ਬਾਅਦ ਫਿਰ ਉੱਥੇ ਕੰਮ ਤੇ ਹਨੇਰਾ ਪੈ ਜਾਂਦਾ ਹੈ।
ਹਾਂਜੀ।
ਠੀਕ ਹੈ। ਤੁਸੀਂ ਕਦੋਂ ਸ਼ੁਰੂ ਕੀਤਾ ਜੀ ਕੰਮ?
ਮੈਨੂੰ ਹੋ ਗਏ ਜੀ 10-15 ਸਾਲ।
10-15 ਸਾਲ ਹੋ ਗਏ ਜੀ।
ਹਾਂ ਜੀ।
ਠੀਕ ਹੈ। ਤੇ ਉਹ ਵੀ ਤੁਸੀਂ ਕਿੱਥੋਂ ਸਿੱਖੇ ਕੰਮ?
ਮੈਂ ਆਪਣੀ ਮਾਸੀ ਦੇ ਲੜਕੇ ਤੋਂ।
ਮਾਸੀ ਲੱਗਦਾ।
ਹਾਂ।
ਤੁਹਾਨੂੰ ਸ਼ੌਂਕ ਸੀ ਇਸ ਕੰਮ ਦਾ?
ਨਹੀਂ ਬਸ ਕਬੀਲਦਾਰ।
ਥੋੜਾ ਜਿਹਾ ਉੱਚੀ ਬੋਲ ਪਾ, ਕੋਈ ਦੀ ਗੱਲ।
ਨਹੀਂ, ਬਸ ਤੁਹਾਨੂੰ ਪਤਾ ਹੀ ਹੈ ਕਬੀਲਦਾਰੀਆਂ ਕਰਕੇ।
ਠੀਕ ਹੈ, ਠੀਕ ਹੈ।
ਹਾਂ।
ਪਹਿਲਾਂ ਬਜ਼ੁਰਗ ਕੀ ਕੰਮ ਕਰਦੇ ਸੀ?
ਵੀਰ ਖੇਤੀ।
ਉਹ ਖੇਤੀ ਕਰਦੇ।
ਹਾਂ ਜੀ।
ਤੁਸੀਂ ਪਹਿਲੇ ਬੰਦੇ ਹੋ ਜਿਹੜੇ ਇਸ ਕੰਮ ਦੇ ਵਿੱਚ ਆਏ ਹੋ।
ਹਾਂ ਜੀ।
ਆਪਣਾ ਵੀ ਕੋਈ ਪਰਿਵਾਰਕ ਪਿਛੋਕੜ ਤਾਂ ਨਹੀਂ
ਨਹੀਂ
ਨਾ
ਸੀਗਾ ਇਸ ਕੰਮ ਨਾਲ
ਨਹੀਂ,
ਜੀ ਨਾ ਨਾ, ਸਭ
ਸੰਬੰਧਿਤ?
ਸਾਰੇ ਪਹਿਲੀ ਪੀੜ੍ਹੀ ਹੈ ਜੀ ਸਾਡੀ।
ਖੇਤੀ ਕਰਦੇ।
ਠੀਕ ਹੈ, ਠੀਕ ਹੈ।
ਪਹਿਲੀ ਪੀੜ੍ਹੀ।
ਉਹਨਾਂ ਨੂੰ ਵੱਧ ਸ਼ੌਂਕ ਹੈ ਜੀ।
ਹਾਂ ਜੀ।
ਜਿਹੜੇ ਮੈਂ ਸਮਝਦਾ ਵੀ ਮੇਰੇ ਭਾਈਚਾਰੇ ਦੇ ਜਿਹੜੇ ਲੋਕ ਆ, ਜਾਂ ਲੱਕੜ ਦਾ ਕੰਮ ਕਰਦੇ ਆ ਜਾਂ ਚਿਣਾਈ ਦਾ ਕੰਮ ਕਰਦੇ ਆ, ਉਹ ਇਹਨਾਂ ਕੰਮਾਂ ਨੂੰ ਮਤਲਬ ਸਹੀ ਤਰਜੀਹ ਨਹੀਂ ਦਿੰਦੇ।
ਹਾਂ ਜੀ।
ਉਹਨਾਂ ਨੂੰ ਸ਼ੌਂਕ ਨਹੀਂ ਹੁੰਦਾ ਉਹਨਾਂ ਨੂੰ ਇਸ ਕੰਮ ਦਾ, ਉਹ ਹੋਰ ਕੰਮਾਂ 'ਚ ਜਾਈ ਜਾਂਦੇ ਆ।
ਹਾਂਜੀ।
ਹਾਂਜੀ ਹਾਂ, ਸਹੀ।
ਤੇ ਜਿਨ੍ਹਾਂ ਦੇ ਪਰਿਵਾਰ 'ਚ ਇਹ ਕੰਮ ਨਹੀਂ ਕਰਦੇ ਸੀ, ਉਹ ਸਮਾਂ ਬਹੁਤ ਸ਼ੌਂਕ ਨਾਲ ਕੰਮ ਕਰ ਰਹੇ ਆ।
ਹਾਂ।
ਹਾਂ ਜੀ, ਹਾਂ।
ਤੇ ਬਾਈ ਜੀ, ਹੁਣ ਤੁਸੀਂ ਆਪਣਾ ਨੰਬਰ ਬੋਲ ਦਿਓ, ਕੋਈ ਵੀ ਮੇਰਾ ਵੀਰ ਇਹ ਕੰਮ ਕਰਵਾਉਣਾ ਚਾਹੁੰਦਾ, ਇਸ ਤਰ੍ਹਾਂ ਦਾ ਚੂਨੇ ਦੇ ਵਿੱਚ ਘਰ ਬਣਵਾਉਣਾ ਚਾਹੁੰਦਾ ਹੈ।
ਠੀਕ ਹੈ ਜੀ।
ਤੁਸੀਂ ਆਪਣਾ ਮੋਬਾਈਲ ਨੰਬਰ, ਨਹੀਂ ਬਾਈ ਜੀ ਤੁਸੀਂ ਵੀ ਬੋਲੋ, ਉਹ ਬਾਈ ਜੀ ਵੀ ਬੋਲਣਗੇ।
ਠੀਕ ਹੈ। 95926
95926
38526।
38526, ਇਹ ਬਾਈ ਹਰਪ੍ਰੀਤ ਸਿੰਘ ਦਾ ਨੰਬਰ ਹੈ।
ਹਾਂਜੀ। ਹਾਂਜੀ।
ਤੇ ਬਾਈ ਜੀ ਤੁਸੀਂ ਬੋਲੋ ਆਪਣਾ ਨੰਬਰ।
78148 ਜੀ।
78148।
50545।
50545।
ਹਾਂਜੀ।
ਠੀਕ ਹੈ ਜੀ। ਇੱਥੇ ਆਪਾਂ ਗੱਲ ਕੀਤੀ ਹੈ ਜੀ ਬਾਈ ਕੁਲਵੀਰ ਸਿੰਘ ਨਾਲ। ਹੁਣ ਬਾਈ ਕੁਲਵੀਰ ਸਿੰਘ ਦੀ ਇੱਕ ਪੂਰੀ ਟੀਮ ਨਾਲ ਤੁਹਾਨੂੰ ਮਿਲਾਉਂਦੇ ਆ। ਦੋ ਵੀਰਾਂ ਨਾਲ ਆਪਾਂ ਮਿਲ ਚੁੱਕੇ ਆ। ਦੇਖੋ, ਤੀਜਾ ਭਰਾ ਨਾਲ ਲੱਗ ਕੇ ਇਹ ਇੱਕ ਟੀਮ ਬਣ ਚੁੱਕੀ ਹੈ। ਜਿੰਨਾ ਇਹ ਕੰਮ ਹੋਇਆ, ਇਹਨਾਂ ਨੇ ਇੱਕ ਬੜੀ ਖਾਸ ਗੱਲ ਦੱਸੀ ਵੀ ਇਹ ਕੰਮ ਇਹਨਾਂ ਤਿੰਨਾਂ ਵੀਰਾਂ ਨੇ ਹੀ ਕੀਤਾ ਹੈ। ਤੀਜਾ ਸਾਡਾ ਭਰਾ ਹੈ, ਉਹਨਾਂ ਦਾ ਨਾਂ ਦਲਬੀਰ ਸਿੰਘ ਹੈ। ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਉਹ ਵੀ 9-10 ਸਾਲ ਤੋਂ ਇਹਨਾਂ ਦੇ ਨਾਲ ਹੀ ਹੈ, ਜਿਹਦਾ ਕੰਮ ਹੈ ਕਿ ਸਾਰਾ ਸਮਾਨ ਥੋੜਾ ਬਹੁਤਾ ਤਿਆਰ ਕਰਕੇ ਉਹ ਇਹਨਾਂ ਨੂੰ ਫੜਾਉਣਾ ਤੇ ਨਾਲ ਇਹਨਾਂ ਦੀ ਦੂਜੀ ਮਦਦ ਕਰਾਉਣੀ। ਆਪਾਂ ਉਹਨਾਂ ਨੂੰ ਇਹਨਾਂ ਦੇ ਬਰਾਬਰ ਦਾ ਕਾਰੀਗਰ ਹੀ ਕਹਿ ਸਕਦੇ ਹਾਂ। ਤੇ ਆਜੋ ਕਰਦੇ ਹਾਂ ਉਹਨਾਂ ਨਾਲ ਵੀ 2 ਮਿੰਟ ਗੱਲਬਾਤ। ਬਾਈ ਜੀ, ਕੀ ਨਾਂ ਹੈ ਜੀ ਤੁਹਾਡਾ?
ਦਲਵੀਰ ਸਿੰਘ ਹੈ ਜੀ, ਸਤਿ ਸ੍ਰੀ ਅਕਾਲ।
ਦਲਵੀਰ, ਸਤਿ ਸ੍ਰੀ ਅਕਾਲ ਬਾਈ ਜੀ। ਤੇ ਕਿਹੜਾ ਪਿੰਡ ਆ ਬਾਈ ਜੀ ਆਪਣਾ?
ਪਿੰਡ ਹਰੀਗੜ੍ਹ ਜੀ।
ਪਿੰਡ ਹਰੀਗੜ੍ਹ ਹੈ ਜੀ?
ਹਾਂਜੀ।
ਅੱਛਾ ਲਾਈ, ਠੀਕ ਹੈ। ਪਿੰਡ ਹਰੀਗੜ੍ਹ ਹੈ ਜੀ, ਠੀਕ ਹੈ।
ਹਾਂਜੀ।
ਤੇ ਪਿਤਾ ਜੀ ਦਾ ਕੀ ਨਾਂ ਹੈ ਜੀ?
ਸਰਦਾਰ ਰੋਡਾ ਸਿੰਘ ਜੀ।
ਸਰਦਾਰ। ਦਾਦਾ ਜੀ ਦਾ?
ਸੰਤਾ ਸਿੰਘ ਜੀ।
ਸੰਤਾ ਸਿੰਘ। ਇਹ ਕਿਹੜੇ ਜ਼ਿਲ੍ਹੇ ਚ ਆ ਜਾਂਦਾ ਪਿੰਡ ਤੁਹਾਡਾ?
ਇਹ ਸੰਗਰੂਰ ਜ਼ਿਲ੍ਹੇ ਦੇ ਵਿੱਚ
ਸੰਗਰੂਰ ਜ਼ਿਲ੍ਹੇ। ਠੀਕ ਹੈ, ਠੀਕ ਹੈ। ਤੇ ਕਿੰਨਾ ਚਿਰ ਹੋ ਗਿਆ ਬਾਈ ਜੀ ਤੁਹਾਨੂੰ ਨਾਲ?
6 ਤੋਂ 7 ਸਾਲ ਦੇ ਕਰੀਬ ਸਮਾਂ ਹੋ ਗਿਆ ਜੀ।
ਸਮਾਂ ਹੋ ਗਿਆ ਨਾਲ ਕੰਮ ਕਰਦੇ।
ਕੰਮ ਕਰਦੇ ਹਾਂ ਜੀ।
ਮਤਲਬ ਸਕੇ ਭਰਾਵਾਂ ਨਾਲੋਂ ਵੱਧ ਰਹਿੰਦੇ ਹੋ?
ਵੱਧ ਰਹਿੰਦੇ ਆ ਜੀ।
ਠੀਕ ਹੈ। ਤੇ ਬਾਈ ਜੀ ਨਾਲ, ਕੁਲਵੀਰ ਸਿੰਘ ਨਾਲ ਦੁਬਾਰਾ ਫੇਰ ਗੱਲ ਕਰਦੇ ਆਂ। ਬਾਈ, ਜਾਂਦੇ ਜਾਂਦੇ ਇੱਕ ਸਵਾਲ ਹੋਰ ਤੁਹਾਡੇ ਲਈ।
ਹਾਂਜੀ।
ਵੀ ਕੋਈ ਮੇਰਾ ਵੀਰ ਘਰ ਦਾ ਕੰਮ ਇਸ ਤਰ੍ਹਾਂ ਦਾ ਕਰਾਉਣਾ ਚਾਹੁੰਦਾ, ਇਹੋ ਜਿਹਾ ਕੰਮ ਵੀ ਤੁਸੀਂ ਕੋਈ ਘਰ ਬਣਵਾਉਣਾ ਚਾਹੁੰਦਾ ਇਸ ਤਰ੍ਹਾਂ ਦਾ, ਵੀ ਘਰ ਬਣਾਓਗੇ ਜਾਂ ਕੋਈ ਤੁਹਾਡਾ ਹੋਰ ਕੰਮ ਹੈ?
ਸਰ, ਮੇਨ ਕੰਮ ਤਾਂ ਜੀ ਸਾਡਾ ਹੈਗਾ ਗੁਰਦੁਆਰੇ, ਮੰਦਿਰ, ਡੇਰੇ ਜਾਂ ਕੋਈ ਸਾਂਝੀਆਂ ਜਿਵੇਂ ਜਗ੍ਹਾ ਬਣੀ ਧਾਰਮਿਕ ਸਥਾਨ ਜੀ।
ਧਾਰਮਿਕ ਸਥਾਨ ਜਿੰਨੇ ਵੀ ਹੈ, ਜਿੰਨੇ ਵੀ ਪੁਰਾਤਨ ਧਾਰਮਿਕ ਸਥਾਨ ਆ, ਉਹਨਾਂ ਦਾ ਕੰਮ
ਜਿੰਨੇ ਵੀ ਹੈਗੇ ਨੇ, ਸਾਰਿਆਂ ਦਾ ਕਰਦੇ ਜੀ। ਤੇ ਬਾਕੀ ਉਹ ਗੱਲ ਵੱਖਰੀ ਹੈ ਨਾ ਵੀ ਆਪਾਂ ਘਰਾਂ ਦਾ ਕੰਮ ਸਾਡੇ ਕੋਲ ਟਾਈਮ ਹੀ ਨਹੀਂ ਹੈਗਾ ਜੀ ਕਰਨ ਦਾ। ਐ ਨਹੀਂ ਹੈਗਾ ਵੀ ਆਪਾਂ ਇਹ ਕੰਮਾਂ 'ਚ ਪੈ ਰਹੇ ਹਾਂ ਵੀ ਘਰਾਂ ਦੇ ਕਰਦੇ ਨਹੀਂ ਹੈਗੇ ਜਾਂ ਆਪਾਂ ਵੱਡੇ ਹੋ ਗਏ।
ਠੀਕ ਹੈ।
ਜਾਂ ਵੀ ਕੋਈ ਹੋਰ ਫਰਕ ਆ।
ਨਹੀਂ,
ਪਰ ਹੁਣ ਟਾਈਮ ਹੀ ਨਹੀਂ ਹੈਗਾ ਜੀ।
ਨਹੀਂ, ਬਹੁਤ ਸੋਹਣੀ ਗੱਲ ਕਹੀ ਹੈ ਤੁਸੀਂ।
ਇੱਧਰ ਲਾਈਨ ਬਣੀ ਹੋਈ ਹੈ ਸਾਡੀ, ਇੱਧਰ ਚੱਲੀ ਜਾ ਰਹੀ।
ਠੀਕ ਹੈ, ਵੀ ਜੇ ਕਿਸੇ ਵੀਰ ਨੇ ਮੰਦਿਰ ਗੁਰਦੁਆਰੇ ਦਾ ਜਾਂ ਇਸ ਤਰ੍ਹਾਂ ਦਾ ਕੋਈ ਸਾਂਝਾ ਕੰਮ ਕਰਾਉਣਾ ਹੈ, ਜਾਂ ਕੋਈ ਕਿਲੇ ਹੈ ਜਾਂ ਮਸਜਿਦ ਹੈ, ਵੀ ਉਹ ਤੁਸੀਂ ਕਰੋਗੇ?
ਹਾਂਜੀ। ਹਾਂਜੀ। ਹਾਂਜੀ।
ਵੀ ਘਰਾਂ ਦਾ ਕੰਮ ਕਰਨ ਲਈ ਤੁਹਾਡੇ ਕੋਲ ਟਾਈਮ ਨਹੀਂ ਹੈ, ਕਰਨਾ ਤੁਸੀਂ ਚਾਹੁੰਦੇ ਹੋ।
ਕਰਨਾ ਚਾਹੁੰਦੇ ਹਾਂ ਜੀ।
ਮੈਂ ਸਮਝਦਾ ਜੀ, ਮੈਂ ਖੁਦ ਕਾਰੀਗਰੀ ਵਾਲੇ ਪਰਿਵਾਰ ਚੋਂ ਆ, ਵੀ ਆਪਾਂ ਕੰਮ ਤਾਂ ਆਪਣੇ ਲਈ ਤਾਂ ਕੰਮ ਕੰਮ ਹੀ ਹੈ।
ਆਪਣੇ ਲਈ ਤਾਂ ਕੰਮ ਤਾਂ ਕੰਮ ਹੀ ਹੈ ਜੀ।
ਹਾਂ, ਵੀ ਆਪਾਂ ਇੱਥੇ ਵੀ ਕੰਮ ਕਰਨਾ, ਉੱਥੇ ਵੀ ਕੰਮ ਕਰਨਾ, ਪਰ ਗੱਲ ਐ ਆ ਵੀ ਮੂਹਰੇ ਕੰਮ ਦੀ ਮਤਲਬ ਕਹਿ ਲਓ ਬੁਕਿੰਗ ਹੋ ਜਾਂਦੀ ਹੈ ਤਾਂ ਫਿਰ ਉਹਨਾਂ ਨੂੰ ਜਵਾਬ ਦੇਣਾ ਔਖਾ ਹੋ ਜਾਂਦਾ ਹੈ।
ਉੱਥੇ ਵੀ ਕੰਮ ਬੁਕਿੰਗ ਹੋ ਜਾਂਦੀ ਹੈ। ਜਵਾਬ ਦੇਣਾ ਔਖਾ ਹੈ।
ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ।
ਹਾਂਜੀ।
ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ। ਧੰਨਵਾਦ ਬਾਈ।
ਧੰਨਵਾਦ।
ਓਕੇ, ਧੰਨਵਾਦ ਬਾਈ ਜੀ। ਧੰਨਵਾਦ ਜੀ ਬਾਈ ਜੀ।